ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਦਫ਼ਤਰ ਜਿਹੜੇ ਹੈਗਾ ਮੋਹਾਲੀ ਵੱਲੋਂ ਪੀਐਨ ਸਲੈਸ਼ ਚੌਂਕੀਦਾਰ, ਯਾਨੀ ਕਿ ਪੀਐਨ ਕਮ ਚੌਂਕੀਦਾਰ ਦੀ ਜਿਹੜੀਆਂ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ, ਚੌਂਤੀ ਪੋਸਟਾਂ ਨੇ ਟੋਟਲ ਜੀ। ਇਹ ਐਡਵਰਟਾਈਜ਼ ਕੀਤੀਆਂ ਗਈਆਂ ਨੇ ਰੈਗੂਲਰ ਬੇਸਿਸ ਤੇ, ਯਾਨੀ ਕਿ ਪੱਕੇ ਤੌਰ ਤੇ ਪੱਕੀਆਂ ਜਿਹੜੀਆਂ ਹੈਗੀਆਂ ਸਰਕਾਰੀ ਨੌਕਰੀਆਂ ਹੈਗੀਆਂ ਜੀ। ਇਹ ਕਲਾਸ ਫੋਰ ਦੀਆਂ ਹੈਗੀਆਂ ਪੋਸਟ ਹੈਗੀਆਂ ਜੀ ਅਤੇ ਇਹਦੀ ਲਾਸਟ ਡੇਟ ਹੈਗੀ ਜੀ ਸਤਾਰਾਂ ਮਈ ਦੋ ਹਜ਼ਾਰ ਪੱਚੀ ਸ਼ਾਮ ਨੂੰ ਪੰਜ ਵਜੇ ਤੱਕ। ਇਹ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਹੋ ਆਫਲਾਈਨ, ਯਾਨੀ ਕਿ ਤੁਸੀਂ ਔਨਲਾਈਨ ਅਪਲਾਈ ਦਾ ਇਹਦਾ ਕੋਈ ਮੋਡ ਨਹੀਂ ਦਿੱਤਾ ਗਿਆ, ਯਾਨੀ ਕਿ ਤੁਹਾਨੂੰ ਜਿਹੜਾ ਹੈਗਾ ਬਾਏ ਪੋਸਟ ਜਾਂ ਤੁਸੀਂ ਬਾਏ ਹੈਂਡ ਤੁਹਾਨੂੰ ਜਿਹੜਾ ਆਪਣਾ ਫਾਰਮ ਆ, ਉਹਦੇ ਨਾਲ ਜਿਹੜੇ ਬਾਕੀ ਸਪੋਰਟਿੰਗ ਡਾਕੂਮੈਂਟਸ ਹੈਗੇ ਆ, ਬਾਕੀ ਨਾਲ ਜਿਹੜੇ ਦਸਤਾਵੇਜ਼ ਹੋਣਗੇ, ਉਹਨਾਂ ਦੀ ਕਾਪੀਆਂ ਉੱਥੇ ਜਮ੍ਹਾਂ ਕਰਾ ਕੇ ਆਉਣੀਆਂ ਪੈਣਗੀਆਂ। ਜਿਹੜਾ ਦਫ਼ਤਰ ਤੁਹਾਨੂੰ ਦੱਸਿਆ, Office of the District and Session Judge, S A S Nagar, ਯਾਨੀ ਕਿ ਮੋਹਾਲੀ ਦੇ ਵਿੱਚ। ਤੇ ਇਹ ਐਡਵਰਟਾਈਜ਼ਮੈਂਟ ਦੇ ਵਿੱਚ ਅੱਗੇ ਤੁਹਾਨੂੰ ਮੈਂ ਪੜ੍ਹ ਕੇ ਦੱਸ ਦੇਵਾਂ, ਇਹ ਲਿਖਿਆ ਗਿਆ ਕਿ ਤੁਸੀਂ ਆਪਣੇ ਜਿਹੜਾ ਹੈਗਾ ਐਪਲੀਕੇਸ਼ਨ ਫਾਰਮ, ਮੈਂ ਤੁਹਾਨੂੰ ਉਹ ਵੀ ਦੱਸੂੰਗਾ, ਉਹ ਵੀ ਨਾਲ ਮੈਂ ਅਟੈਚ ਕੀਤਾ ਹੋਇਆ, ਅੱਗੇ ਦੱਸੂੰਗਾ ਉਹਦੇ ਵਿੱਚ ਕੀ ਕੀ ਚੀਜ਼ਾਂ ਹੈਗੀਆਂ ਨੇ। ਨਾਲ ਤੁਸੀਂ ਜਿਹੜੇ ਹੈਗੇ ਆ ਆਪਣੇ ਜਿਹੜੇ ਹੈਗੇ ਆ ਕੁਆਲੀਫਿਕੇਸ਼ਨ ਦੇ, ਯਾਨੀ ਕਿ ਵਿੱਦਿਅਕ ਯੋਗਤਾ ਦੇ ਜਿਹੜੇ ਹੈਗੇ ਆ ਪ੍ਰੂਫ ਆ, ਯਾਨੀ ਕਿ ਜਿਹੜੇ ਹੈਗੇ ਆ ਸਰਟੀਫਿਕੇਟਾਂ ਦੀਆਂ ਕਾਪੀਆਂ ਨਾਲ ਲਾਉਣੀਆਂ ਹੈਗੀਆਂ, ਏਜ ਦਾ ਪ੍ਰੂਫ ਲਾਉਣਾ ਹੈਗਾ, ਏਜ ਦਾ ਸਬੂਤ ਲਾਉਣਾ ਹੈਗਾ ਅਤੇ ਜੋ two recent passport size photo ਲਾਉਣੀ ਹੈ ਇੱਕ, ਜਿਹੜੀ ਐਪਲੀਕੇਸ਼ਨ ਫਾਰਮ 'ਤੇ ਜਿਹੜੀ ਹੈਗੀ ਤੁਸੀਂ ਪੇਸਟ ਕਰਨੀ ਹੈਗੀ ਰਾਈਟ ਸਾਈਡ 'ਤੇ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ, ਟੋਟਲ ਪੋਸਟਾਂ ਹੈਗੀਆਂ ਜੀ ਚੌਂਤੀ ਪੋਸਟਾਂ ਨੇ, ਇਹਨਾਂ ਵਿੱਚੋਂ ਜਨਰਲ ਦੀਆਂ ਸੱਤ ਪੋਸਟਾਂ ਨੇ ਅਤੇ ਜਨਰਲ ਵੂਮਨ ਦੀਆਂ, ਯਾਨੀ ਕਿ ਫੀਮੇਲ ਕੈਂਡੀਡੇਟਸ ਦੀਆਂ ਜਿਹੜੀਆਂ ਹੈਗੀਆਂ ਇਸਤਰੀਆਂ ਲਈ ਪੰਜ ਪੋਸਟਾਂ ਨੇ। ਜਨਰਲ ਈ ਡਬਲਯੂ ਐਸ, ਯਾਨੀ ਕਿ ਇਕਨੋਮਿਕਲ ਵੀਕਰ ਸੈਕਸ਼ਨ, ਆਰਥਿਕ ਤੌਰ 'ਤੇ ਕਮਜ਼ੋਰ ਵਰਗ ਲਈ ਦੋ ਹੈਗੀਆਂ ਨੇ, ਆਰਥਿਕ ਤੌਰ 'ਤੇ ਕਮਜ਼ੋਰ ਵਰਗ ਇਸਤਰੀਆਂ ਲਈ ਦੋ ਹੈਗੀਆਂ ਨੇ। ਐਸ ਸੀ ਐਮ ਬੀ, ਯਾਨੀ ਕਿ ਅਨੁਸੂਚਿਤ ਜਾਤੀ ਮਜ਼੍ਹਬੀ ਵਾਲਮੀਕੀ ਲਈ ਤਿੰਨ ਹੈਗੀਆਂ ਜੀ। ਐਸ ਸੀ ਆਰ ਓ, ਯਾਨੀ ਕਿ ਅਨੁਸੂਚਿਤ ਜਾਤੀ ਰਾਮਦਾਸੀ ਐਂਡ ਅਦਰ ਲਈ ਤਿੰਨ ਹੈਗੀਆਂ ਨੇ। ਐਸ ਸੀ ਵੂਮਨ ਲਈ, ਯਾਨੀ ਕਿ ਅਨੁਸੂਚਿਤ ਜਾਤੀ ਇਸਤਰੀਆਂ ਲਈ ਤਿੰਨ ਹੈਗੀਆਂ ਨੇ। ਫਿਜ਼ੀਕਲ ਹੈਂਡੀਕੈਪਟ, ਮਤਲਬ ਕਿ ਜਿਹੜਾ ਹੈਗਾ ਅੰਗਹੀਨ ਕੈਂਡੀਡੇਟਸ ਲਈ ਇੱਕ ਹੈਗੀ ਆ ਕੈਟਾਗਰੀ ਲਈ। ਅਤੇ ਅੱਗੇ ਪੀ ਡਬਲਯੂ ਡੀ ਲੋਕੋਮੋਟਰ, ਇਸੇ ਦੇ ਵਿੱਚ ਹੀ ਸਬ ਕੈਟਾਗਰੀ ਹੈਗੀ ਵੂਮਨ ਦੀ, ਉਹਦੀ ਇੱਕ ਹੈਗੀ ਹੈ ਜੀ। ਈ ਐਸ ਐਮ, ਯਾਨੀ ਕਿ ਜਿਹੜਾ ਹੈਗਾ ਐਕਸ ਸਰਵਿਸ ਮੈਨ ਸਾਬਕਾ ਫੌਜੀ ਲਈ ਇੱਕ ਹੈਗੀ ਆ, ex serviceman S C M B ਲਈ ਇੱਕ ਹੈਗੀ ਆ, ex serviceman S C R O ਲਈ ਇੱਕ ਹੈਗੀ ਆ, ਐਕਸ ਸਰਵਿਸਮੈਨ ਵੂਮਨ ਲਈ ਦੋ ਹੈਗੀਆਂ, ਸਪੋਰਟਸਮੈਨ ਯਾਨੀ ਕਿ ਖਿਡਾਰੀ ਦੀ ਕੈਟਾਗਰੀ ਲਈ ਇੱਕ ਹੈਗੀ ਆ, ਖਿਡਾਰੀ ਵੂਮਨ ਦੇ ਲਈ ਇੱਕ ਹੈਗੀ ਆ। ਇਸੇ ਤਰ੍ਹਾਂ ਟੋਟਲ ਚੌਂਤੀ ਪੋਸਟਾਂ ਨੇ। ਗੱਲ ਕਰ ਲਈਏ ਜੀ ਪੇ ਦੀ, ਤਨਖਾਹ ਦੀ। ਪੇ ਆ ਜਿਹੜੀ ਤੁਹਾਨੂੰ ਇਨੀਸ਼ੀਅਲ ਬੇਸਿਕ ਪੇ ਦਿੱਤੀ ਜਾਊਗੀ, ਜਿਹੜੀ ਮੁੱਢਲੀ ਬੇਸਿਕ ਤਨਖਾਹ ਹੁੰਦੀ ਹੈ, ਮੁੱਢਲੀ ਤਨਖਾਹ ਅਠਾਰਾਂ ਹਜ਼ਾਰ ਰੁਪਈਆ।
ਪ੍ਰਤੀ ਮਹੀਨਾ ਹੋਊਗੀ, ਉਹ ਹੋਊਗੀ ਜੀ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਪੇ ਲੈਵਲ ਨੰਬਰ ਇੱਕ ਦੇ ਜਿਹੜੇ ਅਧੀਨ ਦਿੱਤੀ ਜਾਊਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ should have knowledge of Punjabi language up to middle standard, ਮਤਲਬ ਕਿ ਅੱਠਵੀਂ ਕਲਾਸ ਇਹਦੀ ਯੋਗਤਾ ਹੈਗੀ ਆ ਅਤੇ ਉਹਦੇ ਵਿੱਚ ਤੁਹਾਡਾ ਪੰਜਾਬੀ ਵਿਸ਼ਾ ਪਾਸ ਹੋਇਆ ਹੋਣਾ ਜ਼ਰੂਰੀ ਹੈ। ਏਜ ਲਿਮਟ ਦੀ ਗੱਲ ਕਰ ਲਈਏ ਤਾਂ ਘੱਟੋ ਘੱਟ ਤੁਹਾਡੀ ਉਮਰ ਹੈ ਜਿਹੜੀ ਅਠਾਰਾਂ ਸਾਲ ਹੋਣੀ ਚਾਹੀਦੀ ਆ ਅਤੇ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਪੈਂਤੀ ਸਾਲ ਹੋਣੀ ਚਾਹੀਦੀ ਹੈ ਅਤੇ ਇਹ ਉਮਰ ਹੈ ਜਿਹੜੀ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਹੋਣੀ ਚਾਹੀਦੀ ਹੈ। ਉਮਰ ਵਿੱਚ ਜਿਹੜੀ ਛੋਟ ਹੁੰਦੀ ਆ, ਉੱਪਰ ਉਮਰ ਦੀ ਉੱਪਰਲੀ ਹੱਦ ਵਿੱਚ ਜਿਹੜੀ ਛੋਟ ਹੁੰਦੀ ਆ, ਉਹ ਐਜ਼ ਪਰ ਜਿਹੜੀ ਹੈਗੀ ਆ Punjab and Honourable Punjab and Haryana High Court ਦੇ ਜਿਹੜੇ ਹੈਗੇ ਆ ਨੋਰਮਸ ਰੂਲ ਦੇ ਮੁਤਾਬਕ ਜਿਹੜੀ ਦਿੱਤੀ ਜਾਊਗੀ। ਅੱਗੇ ਗੱਲ ਕਰ ਲਈਏ, ਇਸ ਦਾ ਕੋਈ ਰਿਟਨ ਟੈਸਟ, ਲਿਖਤੀ ਪ੍ਰੀਖਿਆ ਨਹੀਂ ਲਈ ਜਾਊਗੀ। ਇਹਦਾ ਸਿੱਧਾ ਸਕਿੱਲ ਅਸੈਸਮੈਂਟ ਤੇ ਜਿਹੜੀ ਹੈਗੀ ਆ ਇੰਟਰਵਿਊ ਬਾਰੇ ਦੱਸਿਆ ਗਿਆ। ਸਕਿੱਲ ਟੈਸਟ ਤੇ ਇੰਟਰਵਿਊ ਜਿਹੜੀ ਤੁਹਾਡੀ ਕੈਂਡੀਡੇਟਸ ਦੀ ਇੰਟਰਵਿਊ ਜਿਹੜੀ ਕੰਡਕਟ ਕਰਵਾਈ ਜਾਊਗੀ, ਉਹ ਜਿਹੜਾ ਹੈਗਾ ਦਫ਼ਤਰ ਤੁਹਾਨੂੰ ਦੱਸਿਆ ਮੋਹਾਲੀ ਦਾ। ਇਹ ਅਲਫਾਬੈਟੀਕਲੀ ਆ, ਯਾਨੀ ਕਿ ਤੁਹਾਡੇ ਨਾਮ ਦੇ ਮੁਤਾਬਕ ਜਿਹੜੀ ਇੰਟਰਵਿਊ ਰੱਖੀ ਗਈ ਹੈ। ਏ ਤੋਂ ਸੀ ਜਿਨ੍ਹਾਂ ਦਾ ਨਾਂ ਹੈਗਾ, ਅਲਫਾਬੈਟ ਪਹਿਲਾ ਅਲਫਾਬੈਟੀਕਲ ਜਿਹੜਾ ਹੈਗਾ, ਪਹਿਲਾ ਅਲਫਾਬੈਟ, ਯਾਨੀ ਕਿ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਜੇਕਰ ਤੁਹਾਡੇ ਨਾਂ ਦਾ ਪਹਿਲਾ ਅੱਖਰ ਏ ਆ ਜਾਂ ਬੀ ਆ ਜਾਂ ਸੀ ਆ, ਤਾਂ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਤੁਸੀਂ ਇੰਟਰਵਿਊ 'ਤੇ ਪਹੁੰਚ ਜਾਣਾ ਹੈਗਾ। ਜੇ ਡੀ ਤੋਂ ਜੀ ਹੈਗਾ, ਸਤਾਈ ਮਈ ਦੋ ਹਜ਼ਾਰ ਪੱਚੀ ਨੂੰ ਪਹੁੰਚ ਜਾਵੋ। ਜੇ ਐਚ ਤੋਂ ਜੇ ਹੈਗਾ ਤਾਂ ਅਠਾਈ ਮਈ ਦੋ ਹਜ਼ਾਰ ਪੱਚੀ। ਜੇ ਕੇ ਤੋਂ ਐਮ ਹੈਗਾ ਤਾਂ ਉਹਨਾਂ ਦੀ ਇੰਟਰਵਿਊ ਉਨੱਤੀ ਮਈ ਦੋ ਹਜ਼ਾਰ ਪੱਚੀ ਹੈ। ਐਨ ਤੋਂ ਕਿਊ ਤੱਕ ਜਿਹੜੇ ਹੈਗੇ ਇਕੱਤੀ ਮਈ ਦੋ ਹਜ਼ਾਰ ਪੱਚੀ ਹੈਗਾ ਜੀ। ਆਰ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਂ ਆਰ ਤੋਂ ਸ਼ੁਰੂ ਹੁੰਦਾ, ਉਹਨਾਂ ਦੀ ਇੰਟਰਵਿਊ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਲਈ ਜਾਊਗੀ। ਜਿਨ੍ਹਾਂ ਦਾ ਨਾਂ ਐਸ ਤੋਂ ਸ਼ੁਰੂ ਹੁੰਦਾ, ਉਹਨਾਂ ਦੀ ਤਿੰਨ ਜੂਨ ਦੋ ਹਜ਼ਾਰ ਪੱਚੀ 'ਤੇ ਲਈ ਜਾਊਗੀ। ਉਸ ਤੋਂ ਬਾਅਦ ਜਿਹੜੇ ਬਾਕੀ ਬਚਦੇ ਆ, ਟੀ ਤੋਂ ਲੈ ਕੇ ਜ਼ੈਡ ਤੱਕ ਜਿਨ੍ਹਾਂ ਦੇ ਨਾਂ ਆਉਂਦੇ ਆ, ਉਹਨਾਂ ਦੀ ਇੰਟਰਵਿਊ ਜਿਹੜੀ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਲਈ ਜਾਊਗੀ। ਜਦੋਂ ਤੁਸੀਂ ਸਕਿੱਲ ਅਸੈਸਮੈਂਟ ਟੈਸਟ ਜਾਂ ਇੰਟਰਵਿਊ ਦੇ ਦੇਣੀ ਦੇਣ ਜਾਣਾ, ਤਾਂ ਉਹਦੇ ਲਈ ਤੁਹਾਨੂੰ ਕੋਈ ਨੋ ਟੀ ਏ ਅਤੇ ਕੋਈ ਵੀ ਟੀ ਏ ਡੀ ਏ ਨਹੀਂ ਦਿੱਤਾ ਜਾਊਗਾ। ਅੱਗੇ ਗੱਲ ਕਰ ਲਈਏ, ਅੱਗੇ ਲਿਖਿਆ ਕਿ ਤੁਸੀਂ ਜਿਹੜੇ ਐਡਰੈਸ 'ਤੇ ਪਹੁੰਚਾਉਣਾ ਹੈਗਾ, ਉਹ ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ Office of the District and Session Judge Mohali ਵਿਖੇ ਤੁਹਾਡਾ ਐਪਲੀਕੇਸ਼ਨ ਫਾਰਮ ਆ ਅਤੇ ਨਾਲ ਜਿਹੜੇ ਬਾਕੀ ਨੱਥੀ ਦਸਤਾਵੇਜ਼ ਆ ਜਿਹੜੇ ਪਹੁੰਚ ਜਾਣੇ ਚਾਹੀਦੇ ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੱਕ। ਅਤੇ ਇਹ ਦਫ਼ਤਰ ਆ ਜਿਹੜਾ ਮੋਹਾਲੀ ਦਾ, ਉਹਦੇ ਲਈ ਕੋਈ ਜ਼ਿੰਮੇਵਾਰ ਨਹੀਂ ਹੋਊਗਾ ਜੇਕਰ ਤੁਹਾਡੀ ਕੋਈ ਬਾਈ ਪੋਸਟ ਤੁਸੀਂ ਭੇਜਿਆ, ਡਾਕ ਦੇ ਰਾਹੀਂ ਭੇਜਿਆ, ਜੇ ਤੁਹਾਡੀ ਡਾਕ ਡਿਲੇ ਹੁੰਦੀ ਆ ਜਾਂ ਕੋਈ ਵੀ ਰੀਜ਼ਨ ਹੁੰਦਾ, ਤਾਂ ਜਿਹੜਾ ਵੀ ਰਿਜੈਕਟ ਹੋ ਕਰ ਦਿੱਤਾ ਜਾਊਗਾ ਤੁਹਾਡਾ ਫਾਰਮ ਜੇ ਉੱਥੇ ਲੇਟ ਪਹੁੰਚਿਆ ਤਾਂ। ਇਸ ਤੋਂ ਬਾਅਦ ਤੁਸੀਂ ਆਪਣੇ ਐਪਲੀਕੇਸ਼ਨ ਫਾਰਮ ਦੇ ਵਿੱਚ ਕੰਟੈਕਟ ਕੰਟੈਕਟ ਨੰਬਰ, ਯਾਨੀ ਕਿ ਮੋਬਾਇਲ ਨੰਬਰ ਅਤੇ ਈਮੇਲ I D ਜ਼ਰੂਰ ਮੈਂਸ਼ਨ ਕਰਨੀ ਹੈਗੀ ਆ। ਉਸ ਤੋਂ ਬਾਅਦ ਇਹਦੇ ਵਿੱਚ ਲਿਖਿਆ ਕਿ ਇਸ ਦੇ ਲਈ ਤੁਹਾਨੂੰ ਤੁਹਾਨੂੰ ਕੋਈ ਫੀਸ ਨਹੀਂ ਤੁਹਾਡੇ ਤੋਂ ਲਈ ਜਾਊਗੀ, ਜਿਹੜੀ ਕਿ ਆਮ ਪੋਸਟਾਂ ਦੇ ਲਈ ਲਈ ਜਾਂਦੀ ਹੈ, ਡਰਾਫਟ ਲਿਆ ਜਾਂਦਾ ਜਾਂ ਔਨਲਾਈਨ ਫੀਸ ਆ ਜਿਹੜੀ ਭਰਵਾਈ ਜਾਂਦੀ ਹੈ। ਇਸ ਦੇ ਲਈ ਕੋਈ ਫੀਸ ਤੁਹਾਡੇ ਤੋਂ ਨਹੀਂ ਲਈ ਜਾਊਗੀ। ਉਸ ਤੋਂ ਬਾਅਦ ਗੱਲ ਕਰ ਲਈਏ, ਇੱਕ ਹੋਰ ਇਹਦੇ ਵਿੱਚ ਕੰਡੀਸ਼ਨ ਹੈਗੀ ਆ ਕਿ no book seller or agent has been authorized to collect application form from the candidates. ਤੁਸੀਂ ਆਪਣਾ ਫਾਰਮ ਜਾਂ ਤਾਂ ਡਾਕ ਰਾਹੀਂ ਭੇਜਣਾ ਹੈਗਾ ਜਾਂ ਖੁਦ ਜਮ੍ਹਾਂ ਕਰਾ ਕੇ ਆਉਣਾ। ਕੋਈ ਵੀ ਬੁੱਕ ਸੈਲਰ ਹੈ ਜਾਂ ਕਿਤਾਬਾਂ ਵੇਚਣ ਵਾਲਾ ਜਾਂ ਕੋਈ ਵੀ ਏਜੰਟ ਆ, ਤਾਂ ਉਹਦੇ ਹੱਥੋਂ ਤੁਹਾਡਾ ਫਾਰਮ ਆ ਜਿਹੜਾ ਨਹੀਂ ਕਲੈਕਟ ਕੀਤਾ ਜਾਊਗਾ, ਨਹੀਂ ਐਂਟਰਟੇਨ ਕੀਤਾ ਜਾਊਗਾ, ਨਹੀਂ ਜਿਹੜਾ ਐਕਸੈਪਟ ਕੀਤਾ ਜਾਊਗਾ ਉਪਰੋਕਤ ਦਫ਼ਤਰ ਦੁਆਰਾ। ਉਸ ਤੋਂ ਬਾਅਦ ਜਿਹੜੀ ਹੈਗੀ ਆ, The reservation of vacancy is as per policy framed by the Honorable Haryana Honorable High Court of Punjab and Haryana, Chandigarh. If no suitable candidate from the reserve category is found available, the post reserve category will be offered to the candidates of general category. Honourable ਜਿਹੜਾ ਹੈਗਾ ਪੰਜਾਬ ਤੇ ਹਰਿਆਣਾ, ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਿਹੜੀ ਹੈਗੀ ਆ ਉੱਚ ਅਦਾਲਤ ਦੇ ਰੂਲਾਂ ਮੁਤਾਬਕ ਜੇਕਰ ਰਿਜ਼ਰਵ ਕੈਟਾਗਰੀ, ਯਾਨੀ ਕਿ ਐਸ ਸੀ ਕੈਟਾਗਰੀ ਜਾਂ ਬੀ ਸੀ ਕੈਟਾਗਰੀ ਜਾਂ ਐਕਸ ਸਰਵਿਸਮੈਨ, ਖਿਡਾਰੀ ਜਾਂ ਫਿਜ਼ੀਕਲ ਹੈਂਡੀਕੈਪ ਕੈਟਾਗਰੀ ਦਾ ਜੇ ਸੂਟੇਬਲ ਕੈਂਡੀਡੇਟ, ਯਾਨੀ ਕਿ ਯੋਗ ਉਮੀਦਵਾਰ ਨਹੀਂ ਮਿਲਦਾ, ਤਾਂ ਉਹ ਜਰਨਲ ਜਰਨਲ ਕੈਟਾਗਰੀ ਦੇ ਵਿੱਚੋਂ ਜਿਹੜੀ ਹੈਗੀ ਆ ਪੋਸਟ ਭਰ ਸਕਦੇ ਨੇ। ਸੋ ਇਹ ਪੋਸਟ ਨੂੰ, ਇਸ ਜਿਹੜੀ ਹੈਗੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਇਹ ਸੀਗੀ ਜੀ ਐਡਵਰਟਾਈਜ਼ਮੈਂਟ ਜੋ ਪੀਅਨ ਤੇ ਚੌਂਕੀਦਾਰ ਦੀ ਕਲਾਸ ਫੋਰ ਦੀਆਂ ਪੋਸਟਾਂ ਕੱਢੀ ਗਈਆਂ ਸੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.